Aam Aadmi Party ਦੇ ਕਿਹੜੇ-ਕਿਹੜੇ ਵਿਧਾਇਕ ਪਾਰਟੀ ਨੂੰ ਫੰਡ ਦੇਣ ਤੋਂ ਹੀ ਮੁਨਕਰ ਨੇ ਜਾਂ ਕਹਿ ਲਈਏ ਕੰਜੂਸੀ ਵਰਤਦੇ ਨੇ, ਔਰ ਕਿਹੜੇ ਮੰਤਰੀ ਨੇ ਤੇ ਕਿਹੜੇ ਐਮਪੀ ਨੇ ਜਿਹੜੇ ਪਾਰਟੀ ਨੂੰ ਹਰ ਮਹੀਨੇ ਫੰਡ ਦੇ ਰੂਪ ਵਿੱਚ ਜਿਹੜੇ ਨੇ ਪੈਸੇ ਦਿੰਦੇ ਨੇ, ਜਮ੍ਹਾਂ ਕਰਾਉਂਦੇ ਨੇ ਪਾਰਟੀ ਦੇ ਖਾਤੇ ਵਿੱਚ। ਪੰਜਾਬ ਦੇ ਵਿੱਚ ਲਗਭਗ ਜਿਹੜੀ ਗਿਣਤੀ ਹੈ ਉਹ ਚੁਰਾਨਵੇਂ ਵਿਧਾਇਕਾਂ ਦੀ ਹੈ ਤੇ ਚਾਰ ਜਿਹੜੇ ਲੋਕ ਸਭਾ ਮੈਂਬਰ ਨੇ, ਉਹਨਾਂ ਦੇ ਵਿੱਚੋਂ ਕਿੰਨੇ ਜਣੇ ਨੇ ਜਿਹੜੇ ਫੰਡ ਦਿੰਦੇ ਨੇ ਤੇ ਕਿੰਨੇ ਜਣੇ ਫੰਡ ਦਾ ਇੱਕ ਵੀ ਪੈਸਾ ਹਾਲੇ ਤੱਕ ਨਹੀਂ ਦੇ ਸਕੇ ਪਾਰਟੀ ਨੂੰ, ਉਸ ਦਾ ਵੇਰਵਾ ਤੁਹਾਡੇ ਨਾਲ ਸਾਂਝਾ ਕਰਾਂਗੇ ਕਿ ਇਸ ਦੇ ਵਿੱਚ ਕੌਣ-ਕੌਣ ਮੰਤਰੀਆਂ ਦੇ ਵਿੱਚੋਂ ਤੇ ਕੌਣ-ਕੌਣ ਵਿਧਾਇਕਾਂ ਦੇ ਵਿੱਚੋਂ ਫੰਡ ਪਾਰਟੀ ਨੂੰ ਦੇ ਰਿਹਾ ਤੇ ਕਿੰਨਾ-ਕਿੰਨਾ ਫੰਡ ਦਿੱਤਾ ਜਾ ਰਿਹਾ ਹੈ। ਜੇਕਰ ਅਸੀਂ ਗੱਲ ਕੀਤੀ ਜਾਵੇ ਪਾਰਟੀ ਪ੍ਰਧਾਨ ਅਮਨ ਅਰੋੜਾ ਦੀ, ਜਿਹੜੇ ਕਿ ਕੈਬਨਿਟ ਵਜ਼ੀਰ ਵੀ ਨੇ, ਅਮਨ ਅਰੋੜਾ ਉਹ ਦਸ ਹਜ਼ਾਰ ਰੁਪਏ ਪ੍ਰਤੀ ਮਹੀਨਾ ਫੰਡ ਆ ਜਿਹੜਾ ਪਾਰਟੀ ਦੇ ਖਾਤੇ ਵਿੱਚ ਜ਼ਰੂਰ ਜਮ੍ਹਾਂ ਕਰਾਉਂਦੇ ਨੇ। ਕੁਲਤਾਰ ਸਿੰਘ ਸੰਧਵਾਂ ਸਪੀਕਰ ਵਿਧਾਨ ਸਭਾ ਦੇ, ਉਹ ਵੀ ਦਸ ਹਜ਼ਾਰ ਰੁਪਏ ਪ੍ਰਤੀ ਮਹੀਨਾ ਫੰਡ ਜਮ੍ਹਾਂ ਜ਼ਰੂਰ ਕਰਾਉਂਦੇ ਨੇ ਪਾਰਟੀ ਦੇ ਖਾਤੇ 'ਚ। ਤੇ ਜੈ ਕਿਸ਼ਨ ਰੋੜੀ ਨੇ ਜਿਹੜੇ ਡਿਪਟੀ ਸਪੀਕਰ ਵਿਧਾਨ ਸਭਾ, ਉਹ ਵੀ ਦਸ ਹਜ਼ਾਰ ਰੁਪਏ ਰੁਪਏ ਜਿਹੜੇ ਨੇ ਪ੍ਰਤੀ ਮਹੀਨਾ ਫੰਡ ਦੇ ਰੂਪ 'ਚ ਜਮ੍ਹਾਂ ਕਰਾਉਂਦੇ ਨੇ। ਫਿਰ ਗੱਲ ਕਰੀਏ ਜੇਕਰ ਲੋਕ ਸਭਾ ਮੈਂਬਰਾਂ ਦੀ, ਤਾਂ ਉਹਨਾਂ ਦੇ ਵਿੱਚੋਂ ਵੀ ਜਿਹੜੇ ਲੋਕ ਸਭਾ ਮੈਂਬਰਾਂ ਵਿੱਚੋਂ ਸਿਰਫ ਤੇ ਸਿਰਫ Gurmeet Singh Meet Hayer ਨੇ ਜਿਹੜੇ ਸੰਸਦ ਮੈਂਬਰ ਸੰਗਰੂਰ ਤੋਂ ਚੁਣੇ ਗਏ, ਉਹ ਦਸ ਹਜ਼ਾਰ ਰੁਪਏ ਪ੍ਰਤੀ ਮਹੀਨਾ ਫੰਡ ਜ਼ਰੂਰ ਆ ਜਿਹੜਾ ਉਹ ਪਾਰਟੀ ਦੇ ਖਾਤੇ ਵਿੱਚ ਜਮ੍ਹਾਂ ਕਰਾਉਂਦੇ ਨੇ। ਫਿਰ ਗੱਲ ਕਰੀਏ ਕੈਬਨਿਟ ਵਜ਼ੀਰਾਂ ਦੀ, ਤੇ ਉਹਨਾਂ ਦੇ ਵਿੱਚੋਂ ਡਾਕਟਰ ਬਲਵੀਰ ਸਿੰਘ, Kuldeep singh dhaliwal ਤੇ ਡਾਕਟਰ ਰਵਜੋਤ ਸਿੰਘ, ਇਹ ਤਿੰਨ ਮੰਤਰੀ ਆ ਜਿਹੜੇ ਉਹ ਫੰਡ ਜ਼ਰੂਰ ਜਮ੍ਹਾਂ ਕਰਾਉਂਦੇ ਨੇ। ਕਿੰਨਾ ਜਮ੍ਹਾਂ ਕਰਾਉਂਦੇ ਨੇ? ਇੱਕੀ ਇੱਕੀ ਸੌ ਰੁਪਈਆ। ਇਸੇ ਤਰ੍ਹਾਂ Kuldeep singh dhaliwal ਵੀ ਇੱਕੀ ਸੌ ਰੁਪਈਆ ਪ੍ਰਤੀ ਮਹੀਨਾ ਫੰਡ ਪਾਰਟੀ ਨੂੰ ਦਿੰਦੇ ਨੇ। ਡਾਕਟਰ ਰਵਜੋਤ ਸਿੰਘ ਜਿਹੜੇ ਹੁਣ ਕੈਬਨਿਟ ਮੰਤਰੀ ਬਣੇ ਨੇ, ਅਖੀਰ ਦੇ ਵਿੱਚ ਜਿਹੜੀ ਫੇਰ ਬਦਲ ਹੋਈ ਸੀ, ਬਦਲਾਅ ਕੀਤਾ ਗਿਆ ਕੈਬਨਿਟ ਵਿੱਚ, ਉਹਨਾਂ ਵੱਲੋਂ ਵੀ ਇੱਕੀ ਸੌ ਰੁਪਈਆ ਦਿੱਤਾ ਜਾਂਦਾ ਹੈ। ਤੇ ਡਾਕਟਰ ਬਲਵੀਰ ਸਿੰਘ ਨੇ ਜਿਹੜੇ ਪਟਿਆਲਾ ਤੋਂ ਸਿਹਤ ਮੰਤਰੀ ਨੇ ਜਿਹੜੇ, ਉਹਨਾਂ ਵੱਲੋਂ ਵੀ ਇੱਕੀ ਸੌ ਰੁਪਈਆ ਦਿੱਤਾ ਜਾਂਦਾ ਹੈ। ਫਿਰ ਗੱਲ ਕਰਦੇ ਹਾਂ ਵਿਧਾਇਕਾਂ ਦੀ। ਸਿਰਫ ਜਿਹੜੇ ਤਿੰਨ ਵਜ਼ੀਰ ਹੈ, ਇੱਕ ਅਮਨ ਅਰੋੜਾ ਚੌਥੇ ਵਜ਼ੀਰ ਹੋ ਗਏ, ਉਹ ਪਾਰਟੀ ਦੇ ਪ੍ਰਧਾਨ ਵੀ, ਇਹ ਚਾਰ ਮੰਤਰੀ ਜਿਹੜੇ ਆ ਪਾਰਟੀ ਦਾ ਫੰਡ ਜਮ੍ਹਾਂ ਕਰਾਉਂਦੇ ਨੇ। ਫਿਰ ਵਿਧਾਇਕਾਂ ਚੋਂ ਗੱਲ ਕੀਤੀ ਜਾਵੇ ਤੇ ਜਿਹੜੇ ਕਾਰਜਕਾਰੀ ਪ੍ਰਧਾਨ ਦੇ ਅਹੁਦੇ ਤੇ ਵੀ ਰਹਿ ਚੁੱਕੇ ਨੇ principal budh ram, ਉਹ ਵੀ ਦਸ ਹਜ਼ਾਰ ਰੁਪਏ ਪ੍ਰਤੀ ਮਹੀਨਾ ਜਿਹੜਾ ਆ ਉਹ ਫੰਡ ਪਾਰਟੀ ਦੇ ਖਾਤੇ ਜਮ੍ਹਾਂ ਕਰਾਉਂਦੇ ਨੇ। ਪ੍ਰੋਫੈਸਰ ਬਲਜਿੰਦਰ ਕੌਰ ਜਿਹੜੇ ਪਾਰਟੀ ਦੇ ਚੀਫ ਵਿਪ ਵੀ ਨੇ, ਕੈਬਨਿਟ ਦਾ ਰੈਂਕ ਦਾ ਅਹੁਦਾ ਉਹਨਾਂ ਨੂੰ ਮਿਲਿਆ ਹੋਇਆ, ਉਹ ਵਿਧਾਇਕ ਨੇ, ਉਹ ਅੱਠ ਹਜ਼ਾਰ ਰੁਪਈਆ ਪ੍ਰਤੀ ਮਹੀਨਾ ਪਾਰਟੀ ਦੇ ਖਾਤੇ 'ਚ ਜਮ੍ਹਾਂ ਕਰਾਉਂਦੇ ਨੇ। ਸਰਬਜੀਤ ਕੌਰ ਮਾਣੂਕੇ ਜਗਰਾਉਂ ਤੋਂ ਵਿਧਾਇਕ ਨੇ, ਉਹਨਾਂ ਦੇ ਵੱਲੋਂ ਵੀ ਅੱਠ ਹਜ਼ਾਰ ਰੁਪਏ ਪ੍ਰਤੀ ਮਹੀਨਾ ਫੰਡ ਜਿਹੜਾ ਪਾਰਟੀ ਦੇ ਖਾਤੇ 'ਚ ਜਮ੍ਹਾਂ ਕਰਾਇਆ ਜਾਂਦਾ ਹੈ। ਫਿਰ ਅਗਲੇ ਗੱਲ ਆਉਂਦੀ ਹੈ ਕੁਲਵੰਤ ਸਿੰਘ ਪੰਡੋਰੀ ਦੀ, ਉਹ ਵਿਧਾਇਕ ਇਕਹੱਤਰ ਸੌ ਰੁਪਈਆ ਪ੍ਰਤੀ ਮਹੀਨਾ ਫੰਡ ਪਾਰਟੀ ਦੇ ਖਾਤੇ 'ਚ ਜਮ੍ਹਾਂ ਕਰਾਉਂਦੇ ਨੇ। ਤੇ ਚੇਤਨ ਸਿੰਘ ਜੌੜਾ ਮਾਜਰਾ ਜਿਹੜੇ ਕਿ ਸਾਬਕਾ ਮੰਤਰੀ ਤੇ ਵਿਧਾਇਕ ਨੇ, ਇੱਕੀ ਸੌ ਰੁਪਈਆ ਉਹ ਆਪਣੇ ਖਾਤੇ ਦੇ ਵਿੱਚੋਂ ਜਮ੍ਹਾਂ ਕਰਾ ਦਿੰਦੇ ਨੇ ਪਾਰਟੀ ਦੇ ਖਾਤੇ ਵਿੱਚ। ਤੇ ਗੁਰਦੇਵ ਸਿੰਘ ਦੇਵ ਮਾਨ ਨੇ ਜਿਹੜੇ ਵਿਧਾਇਕ, ਉਹ ਵੀ ਇੱਕੀ ਸੌ ਰੁਪਈਆ ਪਾਰਟੀ ਦੇ ਖਾਤੇ 'ਚ ਜਮ੍ਹਾਂ ਕਰਵਾ ਦਿੰਦੇ ਨੇ। ਪਰ ਬਾਕੀ ਜਿਹੜੇ ਨੇ, ਇਹਨਾਂ ਤੋਂ ਇਲਾਵਾ ਪਾਰਟੀ ਦੇ ਪ੍ਰਧਾਨ, ਇੱਕ ਸੰਸਦ ਮੈਂਬਰ gurmeet singh meet hayer ਤੇ ਬਾਕੀ ਤਿੰਨ ਹੋਰ ਵਜ਼ੀਰ ਤੇ ਇਹ ਪੰਜ ਤੋਂ ਛੇ ਜਿਹੜੇ ਵਿਧਾਇਕ ਨੇ, ਇਹ ਇਹਨਾਂ ਤੋਂ ਇਲਾਵਾ ਕੋਈ ਵੀ ਬਾਕੀ ਜਿਹੜੇ ਵਿਧਾਇਕ ਨੇ ਜਾਂ ਮੰਤਰੀ ਨੇ, ਉਹ ਕਿਸੇ ਤਰ੍ਹਾਂ ਦਾ ਵੀ ਪਾਰਟੀ ਦੇ ਖਾਤੇ ਵਿੱਚ ਫੰਡ ਜਮ੍ਹਾਂ ਨਹੀਂ ਕਰਾਉਂਦੇ। ਸੱਚ ਕਹੂੰ ਅਖਬਾਰ ਦੇ ਵਿੱਚ ਪੱਤਰਕਾਰ ਅਸ਼ਵਨੀ ਚਾਵਲਾ ਦੀ ਰਿਪੋਰਟ ਇਹ ਵੀ ਦੱਸਦੀ ਹੈ ਕਿ ਚੁਰਾਨਵੇਂ ਵਿਧਾਇਕਾਂ ਵਿੱਚੋਂ ਸਿਰਫ ਤੇ ਸਿਰਫ ਬਾਰਾਂ ਵਿਧਾਇਕ ਨੇ ਜਿਹੜੇ ਪਾਰਟੀ ਨੂੰ ਫੰਡ ਦੇ ਰਹੇ ਨੇ। ਇਹਨਾਂ ਵਿੱਚੋਂ ਬਾਰਾਂ ਵਿਧਾਇਕਾਂ ਚੋਂ ਚਾਰ ਕੈਬਨਿਟ ਮੰਤਰੀ ਹੋ ਗਏ, ਸਪੀਕਰ ਤੇ ਡਿਪਟੀ ਸਪੀਕਰ ਹੋ ਗਏ ਤੇ ਬਾਕੀ ਜਿਹੜੇ ਨੇ ਚਾਰ ਸੰਸਦ ਮੈਂਬਰਾਂ ਵਿੱਚੋਂ ਸਿਰਫ ਇੱਕ ਸੰਸਦ ਮੈਂਬਰ ਵੱਲੋਂ ਹੀ ਪਾਰਟੀ ਫੰਡ ਜਮ੍ਹਾਂ ਕਰਵਾਇਆ ਜਾ ਰਿਹਾ ਹੈ। ਇਸ ਤਰ੍ਹਾਂ ਇਹਨਾਂ ਦੀ ਜਿਹੜੀ ਜਿਸ ਕਾਰਨ ਫੰਡ ਦੇਣ ਵਾਲਿਆਂ ਦੀ ਗਿਣਤੀ ਤੇਰਾਂ ਹੋ ਜਾਂਦੀ ਹੈ ਟੋਟਲ, ਇੱਕ ਸੰਸਦ ਮੈਂਬਰ ਤੇ ਬਾਰਾਂ ਵਿਧਾਇਕ। ਬਾਕੀ ਜਿਹੜੇ ਲਗਭਗ ਬਿਆਸੀ ਵਿਧਾਇਕ ਨੇ, ਉਹ ਇੱਕ ਵੀ ਪੈਸਾ ਨਹੀਂ ਦਿੱਤਾ ਉਹਨਾਂ ਨੇ ਹੁਣ ਤੱਕ ਪਾਰਟੀ ਨੂੰ ਫੰਡ ਦੇ ਰੂਪ ਦੇ ਵਿੱਚ। ਹਾਲਾਂਕਿ ਪਾਰਟੀ ਪੱਧਰ ਦੇ ਉੱਤੇ ਜਿਹੜੇ ਸਮਾਗਮ ਹੁੰਦੇ ਨੇ, ਖਰਚੇ ਹੁੰਦੇ ਨੇ, ਉਹ ਵੱਖਰੇ ਤੌਰ ਤੇ ਨੇ, ਉਹ ਜ਼ਰੂਰ ਕੀਤੇ ਹੋਣਗੇ ਕਿਸੇ ਵਿਧਾਇਕ ਨੇ ਆਪਣੇ ਪੱਧਰ ਦੇ ਉੱਤੇ ਜਾਂ ਮੰਤਰੀ ਨੇ, ਪਰ ਜਿਹੜਾ ਪਾਰਟੀ ਦੇ ਖਾਤੇ ਵਿੱਚ ਜਾਂਦਾ ਫੰਡ, ਉਸ ਮਾਮਲੇ ਦੇ ਵਿੱਚ ਬਾਕੀ ਸਾਰੇ ਵਿਧਾਇਕ ਪਛੜੇ ਰਹੇ ਨੇ ਜਾਂ ਇਹ ਕਹਿ ਲਓ ਕਿ ਉਹਨਾਂ ਨੇ ਕੰਜੂਸੀ ਵਰਤੀ ਹੈ। ਖਾਸ ਗੱਲ ਇਹ ਹੈ ਕਿ ਪਾਰਟੀ ਨੂੰ ਫੰਡ ਦੇਣ ਵਾਲਿਆਂ ਦੀ ਸੂਚੀ ਵਿੱਚ ਸ਼ਾਮਲ ਇਹਨਾਂ ਤੇਰਾਂ ਵਿੱਚੋਂ ਹਰ ਕੋਈ ਆਪਣੇ ਹਿਸਾਬ ਨਾਲ ਹੀ ਪਾਰਟੀ ਨੂੰ ਫੰਡ ਦੇ ਰਿਹਾ ਹੈ। ਪਾਰਟੀ ਫੰਡ ਵਿੱਚ ਸਭ ਤੋਂ ਘੱਟ ਇੱਕੀ ਸੌ ਰੁਪਈਆ ਪ੍ਰਤੀ ਮਹੀਨਾ ਤੇ ਸਭ ਤੋਂ ਜ਼ਿਆਦਾ ਦਸ ਹਜ਼ਾਰ ਰੁਪਏ ਪ੍ਰਤੀ ਮਹੀਨਾ ਫੰਡ ਦਿੱਤਾ ਜਾ ਰਿਹਾ ਹੈ। ਆਮ ਤੌਰ ਤੇ ਪਾਰਟੀ ਦਫ਼ਤਰ ਦੇ ਖਰਚ ਨੂੰ ਹਰ ਸਿਆਸੀ ਪਾਰਟੀ ਵੱਲੋਂ ਆਪਣੇ ਵਿਧਾਇਕਾਂ ਵੱਲੋਂ ਮਿਲਣ ਵਾਲੇ ਫੰਡ ਦੇ ਸਹਾਰੇ ਹੀ ਚਲਾਇਆ ਜਾਂਦਾ ਹੈ, ਜਾਂ ਫਿਰ ਜਿਹੜੇ ਪਾਰਟੀ ਦੇ ਸ਼ੁਭ ਚਿੰਤਕ ਹੁੰਦੇ ਨੇ ਦੇਸ਼ ਵਿਦੇਸ਼ ਵਿੱਚ ਬੈਠੇ ਹੋਏ, ਉਹ ਪਾਰਟੀਆਂ ਨੂੰ ਫੰਡ ਦਿੰਦੇ ਨੇ। ਜਾਂ ਫਿਰ ਆਮ ਤੌਰ ਦੇ ਉੱਤੇ ਇੱਕ ਰੁਝਾਨ ਬਣਿਆ ਹੋਇਆ ਹੈ ਕਿ ਜਿਹੜੀਆਂ ਲੋਕਤੰਤਰੀ ਢਾਂਚੇ ਦੇ ਵਿੱਚ ਸਾਡੇ ਦੇਸ਼ ਭਰ ਦੇ ਵਿੱਚ ਵੱਖ-ਵੱਖ ਸੂਬਿਆਂ ਦੇ ਵਿੱਚ ਜਾਂ ਦੇਸ਼ ਪੱਧਰ ਦੀ ਜਦੋਂ ਚੋਣ ਹੁੰਦੀ ਹੈ ਆਮ ਲੋਕ ਸਭਾ ਦੀ ਜਾਂ ਸੂਬਿਆਂ ਦੇ ਵਿੱਚ ਵਿਧਾਨ ਸਭਾਵਾਂ ਦੀਆਂ ਚੋਣਾਂ ਹੁੰਦੀਆਂ ਨੇ, ਤਾਂ ਕਾਰਪੋਰੇਟ ਘਰਾਣੇ ਆ ਉਹ ਜ਼ਰੂਰ ਪਾਰਟੀਆਂ ਦੇ ਜਿਹੜੇ ਘਰ ਭਰਦੇ ਨੇ। ਉਹ ਕਿਹੜਾ ਤੇ ਕਿੰਨੇ ਫੰਡ ਦਿੰਦਾ, ਇਹ ਸਮੇਂ-ਸਮੇਂ ਦੇ ਉੱਤੇ ਪੜਚੋਲ ਹੁੰਦੀ ਰਹਿੰਦੀ ਹੈ ਤੇ ਅੰਕੜੇ ਵੀ ਸਾਹਮਣੇ ਆਉਂਦੇ ਰਹਿੰਦੇ ਨੇ। ਪਰ ਜਿੱਥੋਂ ਤੱਕ ਰਹੀ ਗੱਲ ਆਪਣੇ ਹੀ ਵਿਧਾਇਕਾਂ ਦੇ ਸਹਾਰੇ ਜੇਕਰ ਪਾਰਟੀ ਨੂੰ ਚਲਾਉਣ ਦਾ ਮਸਲਾ ਹੋਵੇ, ਤਾਂ ਉੱਥੇ aam aadmi party ਦੇ ਬਹੁਗਿਣਤੀ ਜਿਹੜੇ ਵਿਧਾਇਕ ਨੇ ਉਹ ਫੰਡ ਦੇਣ ਤੋਂ ਕੰਨੀ ਕਤਰਾਉਂਦੇ ਨੇ। ਉਹੀ ਖਬਰ ਦੇ ਵਿੱਚ ਜ਼ਿਕਰ ਕੀਤਾ ਹੋਇਆ ਕਿ ਮੁੱਖ ਮੰਤਰੀ ਤੋਂ ਲੈ ਕੇ ਸਾਰੇ ਕੈਬਨਿਟ ਮੰਤਰੀ ਤੇ ਵਿਧਾਇਕਾਂ ਤੋਂ ਫਿਕਸ ਪਾਰਟੀ ਫੰਡ ਵੀ ਲਿਆ ਜਾਂਦਾ ਰਿਹਾ, ਪਰ aam aadmi party ਦੇ ਹੀ ਰਿਕਾਰਡ ਅਨੁਸਾਰ ਚਾਰ ਕੈਬਨਿਟ ਮੰਤਰੀ, ਛੇ ਵਿਧਾਇਕ ਤੇ ਸਪੀਕਰ ਤੇ ਡਿਪਟੀ ਸਪੀਕਰ ਸਣੇ ਇੱਕ ਸੰਸਦ ਮੈਂਬਰ ਵੱਲੋਂ ਪਾਰਟੀ ਨੂੰ ਫੰਡ ਦਿੱਤਾ ਜਾ ਰਿਹਾ ਹੈ। ਹੁਣ ਹੋ ਸਕਦਾ ਕਿ ਜਿਹੜਾ ਪਾਰਟੀ ਦਾ ਰਿਕਾਰਡ ਹੈ ਕਿ ਅਪਡੇਟ ਨਹੀਂ ਹੋਇਆ, ਕਿ ਹੋਰਾਂ ਨੇ ਵੀ ਦਿੱਤਾ ਹੋਏਗਾ, ਜਾਂ ਫਿਰ ਪਾਰਟੀ ਨੂੰ ਫੰਡ ਦੇਣ ਵਾਲੇ ਸਿਰਫ ਇਹੀ ਨੇ। ਔਰ ਜੇਕਰ ਪਾਰਟੀ ਦੀ ਹਾਈ ਕਮਾਂਡ ਦੀ ਗੱਲ ਕੀਤੀ ਜਾਵੇ, ਕੌਮੀ ਕਨਵੀਨਰ arvind kejriwal ਦੀ, ਤਾਂ ਉਹ ਵੀ ਜਿਹੜਾ ਦਸ ਹਜ਼ਾਰ ਰੁਪਈਆ ਪ੍ਰਤੀ ਮਹੀਨਾ ਆਪਣੇ ਜੇਬ ਦੇ ਵਿੱਚੋਂ ਪਾਰਟੀ ਨੂੰ ਫੰਡ ਦੇ ਰਹੇ ਨੇ ਤੇ ਉਹਨਾਂ ਨੇ ਪਿਛਲੇ ਵਿੱਤੀ ਸਾਲ ਦੇ ਵਿੱਚ ਇੱਕ ਲੱਖ ਵੀਹ ਹਜ਼ਾਰ ਰੁਪਈਆ ਹੁਣ ਤੱਕ ਪਾਰਟੀ ਦੇ ਖਾਤੇ 'ਚ ਜਮ੍ਹਾਂ ਕਰਵਾਇਆ ਤੇ ਇਸ ਦੇ ਨਾਲ ਹੀ ਦਿੱਲੀ ਦੇ ਜਿਹੜੇ ਮੌਜੂਦਾ ਮੁੱਖ ਮੰਤਰੀ ਨੇ ਆਤਿਸ਼ੀ ਵੱਲੋਂ ਵੀ ਹਰ ਮਹੀਨੇ ਦਸ ਹਜ਼ਾਰ ਰੁਪਏ ਫੰਡ ਦਿੱਤਾ ਜਾ ਰਿਹਾ ਹੈ। ਉਹਨਾਂ ਨੇ ਪਿਛਲੇ ਵਿੱਤੀ ਸਾਲ ਦੌਰਾਨ ਇੱਕ ਲੱਖ ਵੀਹ ਹਜ਼ਾਰ ਰੁਪਈਆ ਪਾਰਟੀ ਨੂੰ ਫੰਡ ਦਿੱਤਾ ਹੈ। ਤਾਂ ਪਾਰਟੀ ਦੇ ਵਿੱਚ ਕਿਹੜੇ-ਕਿਹੜੇ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਫੰਡ ਦੇ ਰਹੇ ਨੇ, ਵਿੱਤੀ ਸਹਾਇਤਾ ਦੇ ਰਹੇ ਨੇ, ਉਹਨਾਂ ਨਾਵਾਂ ਦਾ ਜ਼ਿਕਰ ਜ਼ਰੂਰ ਮਿਲਦਾ ਹੈ, ਜਿਸ ਦੇ ਬਾਰੇ ਅਸੀਂ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕੀਤੀ ਇੱਕ ਖਬਰ ਦੇ ਹਵਾਲੇ ਨਾਲ ਕਿ ਕਿਹੜੇ-ਕਿਹੜੇ ਵਿਧਾਇਕ ਫੰਡ ਪਾਰਟੀ ਨੂੰ ਕਿੰਨਾ ਦੇ ਰਹੇ ਨੇ। ਉਹਨਾਂ ਵਿੱਚੋਂ ਜਿਹੜੀ ਗਿਣਤੀ ਆ ਲਗਭਗ ਤੁਹਾਡੇ ਸਾਹਮਣੇ ਆਈ ਗਈ ਹੈ ਕਿ ਚੁਰਾਨਵੇਂ ਵਿਧਾਇਕਾਂ ਦੇ ਵਿੱਚੋਂ ਸਿਰਫ ਬਾਰਾਂ ਵਿਧਾਇਕ ਤੇ ਚਾਰ ਸੰਸਦ ਮੈਂਬਰਾਂ ਵਿੱਚੋਂ ਕੇਵਲ ਇੱਕੋ ਸੰਸਦ ਮੈਂਬਰ ਪਾਰਟੀ ਨੂੰ ਫੰਡ ਦੇ ਰਹੇ ਨੇ ਤੇ ਬਾਕੀ ਇਸ ਮਾਮਲੇ ਦੇ ਵਿੱਚ ਕੰਜੂਸੀ ਵਰਤ ਰਹੇ ਨੇ। ਉਸ ਦੀ ਵਜ੍ਹਾ ਕੀ ਹੈ, ਇਹ ਤਾਂ ਉਹ ਖੁਦ ਦੱਸ ਸਕਦੇ ਨੇ। ਜਦ ਤੱਕ ਕੋਈ ਹੁਣ ਨਵਾਂ ਅਪਡੇਟ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।